ਪੇਸ਼ੋ ਨਦੀ ਬਿਹਦਾ ਹਮ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਸੀਐਸ ਸਟਾਫ ਦੇ ਵੱਲੋਂ ਛਾਪਾ ਮਾਰੀ ਕੀਤੀ ਗਈ ਹੈ ਇੱਕ ਘਰ ਦੇ ਅੰਦਰ ਛਾਪਾ ਮਾਰਿਆ ਗਿਆ ਤੇ ਘਰ ਦੇ ਅੰਦਰ ਦੇ ਹਾਲਾਤ ਦੇਖ ਕੇ ਅਧਿਕਾਰੀ ਵੀ ਹੈਰਾਨ ਰਹਿ ਗਏ ਨੇ ਜੀ ਹਾਂ ਘਰ ਦੇ ਵਿੱਚ ਹੀ 阿菲ਮ ਦੀ ਖੇਤੀ ਕੀਤੀ ਹੋਈ ਸੀ ਘਰ ਦੇ ਵਿਹੜੇ ਦੇ ਵਿੱਚ 190 ਬੂਟੇ阿ਫੀਮ ਦੇ ਬੀਜ ਦਿੱਤੇ ਨੇ ਜੋ ਤਸਵੀਰਾਂ ਨਾਲ ਤੁਹਾਡੀ ਸਕਰੀਨ ਤੇ ਸਭ ਤੋਂ ਵੱਡੀ ਖਬਰ ਅਸੀਂ ਇਸ ਵੇਲੇ ਸਾਂਝੀ ਕਰ ਰਹੇ ਹਾਂ ਦੱਸਿਆ ਜਾਂਦਾ ਹੈ ਕਿ ਪੁਲਿਸ ਨੂੰ ਸੂਚਨਾ ਮਿਲੀ ਕਿ ਇੱਕ ਵਿਅਕਤੀ ਨੇ ਜੋ ਪੇਸ਼ੇਵਰ ਜੋ ਡਰਾਈਵਰੀ ਦਾ ਕੰਮ ਕਰਦਾ ਗੱਡੀ ਚਲਾਉਂਦਾ ਉਸ ਨੇ ਆਪਣੇ ਘਰ ਦੇ ਅੰਦਰ ਅਫੀਮ ਬੀਜ ਰੱਖੀ ਹੈ બસ ਫਿਰ ਕੀ ਸੀ ਪੁਲਿਸ ਅਧਿਕਾਰੀ ਜਦੋਂ ਛਾਪਾ ਮਾਰਨ ਪਹੁੰਚੇ ਤਾਂ ਪੁਲਿਸ ਅਧਿਕਾਰੀ ਵੀ ਖੁਦ ਦੇਖ ਕੇ ਅੰਦਰ ਘਰ ਦੇ ਅੰਦਰ ਹਾਲਾਤ ਵੇਖ ਕੇ ਹੈਰਾਨ ਰਹਿ ਗਏ ਘਰ ਦੇ ਅੰਦਰ ਇੱਕ ਨਹੀਂ ਦੋ ਨਹੀਂ ਸਗੋਂ 190 ਬੂਟੇ ਅਫੀਮ ਦੇ ਬੀਜੇ ਹੋਏ ਸਨ ਘਰ 'ਚ ਅਫੀਮ ਦੀ ਖੇਤੀ ਕਰੀ ਬੈਠਾ ਸੀ ਇਹ ਵਿਅਕਤੀ ਜਿਸ ਦੇ ਘਰ ਛਾਪੇਮਾਰੀ ਕੀਤੀ ਗਈ ਆ ਫਿਲਹਾਲ ਬਹੁਤ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਸਾਂਝੀ ਕਰ ਰਹੇ ਹਾਂ ਦੱਸਿਆ ਜਾਂਦਾ ਹੈ ਕਿ ਜੋ ਜਾਣਕਾਰੀ ਮਿਲੀ ਹੈ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਪੁਲਿਸ ਨੂੰ ਗੁਪਤ ਗੁਪਤ ਸੂਚਨਾ ਮਿਲਦੀ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਆਪਣੇ ਘਰ ਦੇ ਅੰਦਰ ਇਹ ਫੀਮ ਦੀ ਖੇਤੀ ਕੀਤੀ ਜਾ ਰਹੀ ਹੈ ਜਿਵੇਂ ਪੁਲਿਸ ਅਧਿਕਾਰੀ ਅੰਦਰ ਪਹੁੰਚਦੇ ਨੇ ਅੰਦਰਲੇ ਹਾਲਾਤ ਵੇਖ ਕੇ ਉਹ ਖੁਦ ਹੈਰਾਨ ਰਹਿ ਜਾਂਦੇ ਨੇ ਕਿ ਆਖਰ ਇੱਕ ਵਿਅਕਤੀ ਕਿਵੇਂ ਆਪਣੇ ਘਰ ਦੇ ਅੰਦਰ ਇੰਨੇ ਵੱਡੇ ਪੱਧਰ ਦੇ ਉੱਤੇ ਫੀਮ ਦੀ ਖੇਤੀ ਕਰ ਸਕਦਾ ਹੈ ਇੱਕ ਦੋ ਬੂਟੇ ਵੀ ਨਹੀਂ ਦੱਸਿਆ ਜਾ ਰਿਹਾ ਹੈ ਕਿ 190 ਬੂਟੇ ਜੀ ਹਾਂ 190 ਬੂਟੇ ਫੀਮ ਦੇ ਬੀਜੀ ਬੈਠਾ ਸੀ ਜੋ ਜਾਣਕਾਰੀ ਮਿਲੀ ਹੈ ਜਿਸ ਤੋਂ ਬਾਅਦ ਕਿ ਪੁਲਿਸ ਨੇ ਵੀ ਹੋਸ਼ ਛੁੱਡ ਗਏ ਨੇ ਘਰ ਦੇ ਅੰਦਰ ਫੀਮ ਦੀ ਖੇਤੀ ਕਰਕੇ ਬੈਠੇ ਵਿਅਕਤੀ ਨੂੰ ਫਿਲਹਾਲ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਇਸ ਦੇ ਬਾਰੇ ਜੋ ਜਾਣਕਾਰੀ ਮਿਲੀ ਹੈ ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਘਰ ਦੇ ਅੰਦਰ ਅਫੀਮ ਦੀ ਖੇਤੀ ਕਰਦਾ ਸੀ ਇਸ ਦੇ ਮਾਪੇ ਨਹੀਂ ਨੇ ਇਸ ਦੇ ਮਾਪਿਆਂ ਦਾ ਦਿਹਾਂਤ ਹੋ ਚੁੱਕਿਆ ਪਰ ਜੋ ਜਾਣਕਾਰੀ ਮਿਲੀ ਹੈ ਕਿ ਅਫੀਮ ਦੀ ਖੇਤੀ ਦੇ ਵਿਚਕਾਰ ਫਿਲਹਾਲ ਇਸ ਵਿਅਕਤੀ ਨੇ 190 ਬੂਟੇ ਆਪਣੇ ਘਰ ਦੇ ਵਿਹੜੇ ਦੇ ਵਿੱਚ ਲਾਏ ਹੋਏ ਸਨ ਜਿਸ ਤੋਂ ਬਾਅਦ ਉਹ ਅਫੀਮ ਬੜਾਂਦਾ ਸੀ ਇਹਨਾਂ ਬੂਟਿਆਂ ਦੀ ਤੇ ਆਖਰਕਾਰ ਇਸ ਨੂੰ ਬਾਜ਼ਾਰ ਦੇ ਵਿੱਚ ਸੇਲ ਕਰਨਾ ਸੀ ਜਾਂ ਇਸਨੇ ਖੁਦ ਇਹ ਅਫੀਮ ਵਰਤਨੀ ਸੀ ਇਸ ਦੇ ਬਾਰੇ ਜਾਣਕਾਰੀ ਤੱਕ ਨਹੀਂ ਮਿਲ ਪਾਈ ਹੈ ਪਰ ਬਹੁਤ ਅਹਿਮ ਖਬਰ ਹੈ ਘਰ ਦੇ ਅੰਦਰ ਲੱਗੇ ਹੋਏ 190 ਬੂਟਿਆਂ ਨੂੰ ਵੇਖਦੇ ਸਾਰ ਦੱਸਿਆ ਜਾਂਦਾ ਹੈ ਕਿ ਪੁਲਿਸ ਵਾਲਿਆਂ ਨੇ ਜੜੋ ਪੁੱਟ ਮਾਰਿਆ ਸਾਰੇ ਸਾਰੇ ਬੂਟੇ ਪੁੱਟ ਦਿੱਤੇ ਨੇ ਤਾਂ ਜੋ ਅਫੀਮ ਦੀ ਜੋ ਖੇਤੀ ਕਰਕੇ ਬੈਠਾ ਹੈ ਸ਼ਖਸ ਹੈ ਉਸ ਖਿਲਾਫ ਕਾਰਵਾਈ ਕੀਤੀ ਜਾਵੇ ਪੂਰੇ ਦੱਸਿਆ ਜਾਂਦਾ ਕਿ ਖੇਤੀ ਜੋ ਨਸ਼ਟ ਕਰਨ ਦੀ ਜਾਂ ਬੂਟੇ ਪੜ ਦੇਣ ਦੀ ਵੀਡੀਓ ਵੀ ਫਿਲਹਾਲ ਪੁਲਿਸ ਨੂੰ ਸਾਂਝੀ ਕੀਤੀ ਗਈ ਹੈ ਬੂਟੇ ਪੱਟੇ ਗਏ ਨੇ ਦੱਸਿਆ ਜਾਂਦਾ ਕਿ ਵੀਡੀਓ ਬਣਾਈ ਗਈ ਹੈ ਪੂਰੇ ਮਾਮਲੇ ਦੇ ਵਿੱਚ ਦੱਸਿਆ ਜਾਂਦਾ ਕਿ ਪੁਲਿਸ ਨੇ ਜਦੋਂ ਘਰ ਦੇ ਅੰਦਰ ਵੜਦੀ ਹੈ ਪੁਲਿਸ ਅਧਿਕਾਰੀਆਂ ਨੇ ਇਸ ਵਾਲੀ ਦੀ ਜਾਣ ਕੇ ਦਿੱਤੀ ਹੈ ਉਹ ਦੱਸਦੇ ਨੇ ਕਿ ਜਦੋਂ ਅਸੀਂ ਘਰ ਦੇ ਅੰਦਰ ਪਹੁੰਚੇ ਤਾਂ ਅੰਦਰਲੇ ਹਾਲਾਤ ਸ਼ਾਇਦ ਅਸੀਂ ਵੀ ਸੋਚਿਆ ਨਹੀਂ ਸੀਗਾ ਕਿ ਘਰ ਦੇ ਅੰਦਰ ਐਡੇ ਵੱਡੇ ਪੱਧਰ ਤੇ ਖੇਤੀ ਹੋ ਸਕਦੀ ਹੈ ਘਰ ਦੇ ਵਿਹੜੇ 'ਚ ਹੀ 190 ਬੂਟੇ ਅਫੀਮ ਦੇ ਲਾ ਛੱਡੇ ਇਸ ਵਿਅਕਤੀ ਨੇ 190 ਬੂਟੇ ਉਡਾ ਦੱਸਿਆ ਜਾਂਦਾ ਕਿ ਬੀਜੇ ਸੰ ਸ਼ਾਮ ਤਕਰੀਬਨ 7 ਵਜੇ ਪੁਲਿਸ ਨੂੰ ਸੂਚਨਾ ਮਿਲੀ ਹੈ ਜਿਸ ਤੋਂ ਬਾਅਦ ਪੁਲਿਸ ਐਕਟਿਵ ਹੋਈ ਪੁਲਿਸ ਤਹਿਸੀਲਦਾਰ ਨੂੰ ਅਤੇ ਮੌਕੇ ਤੇ ਪਿੰਡ ਦੇ ਸਰਪੰਚ ਨੂੰ ਪੁਲਿਸ ਨੇ ਸਾਧ ਲਿਆ ਸਾਰਿਆਂ ਦੇ ਗਵਾਹੀ ਦੇ ਵਿੱਚ ਉਥੋਂ ਬੂਟੇ ਪੱਟੇ ਤੇ ਬੂਟੇ ਪੱਟ ਕੇ ਸੁੱਟ ਦਿੱਤੇ ਘਰ ਦੇ ਵਿਹੜੇ ਦੇ ਵਿੱਚ ਕਿਆਰੀ ਬਣਾਈ ਤੇ ਉੱਥੇ 190 ਬੂਟੇ ਅਫੀਮ ਦੇ ਬੀਜ ਦਿੱਤੇ ਨੇ ਜੋ ਜਾਣਕਾਰੀ ਮਿਲ ਰਹੀ ਹੈ ਫਿਲਹਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਬਾਰੇ ਜੋ ਜਾਣਕਾਰੀ ਮਿਲੀ ਹੈ ਕਿ ਉਸਨੇ ਵਿਅਕਤੀ ਦਾ ਨਾਮ ਸਰਬਜੀਤ ਸਿੰਘ ਹੈ ਪਿੰਡ ਲਾਹਾ ਦਾ ਰਹਿਣ ਵਾਲਾ ਸਰਬਜੀਤ ਸਿੰਘ ਹੈ ਉਸਨੇ ਫੀਮ ਦੀ ਖੇਤੀ ਦਾ ਖਿਆਲ ਪਤਾ ਨਹੀਂ ਕਿੰਦੇ ਕਿੱਥੋਂ ਮਨ ਚ ਆ ਗਿਆ ਉਸਨੇ ਪਹਿਲਾਂ ਕਿਦੋਂ ਫੀਮ ਦੇ ਬੀ ਲਿਆਉਂਦੇ ਬੀ ਲਿਆ ਕੇ ਫਿਰ ਸੋਸ਼ਲ ਮੀਡੀਆ ਤੇ YouTube ਤੇ ਵੀਡੀਓ ਦੇਖਿਆ ਕਿ ਆਖਰ ਫੀਮ ਦੀ ਖੇਤੀ ਕੀਤੀ ਕਿੱਦਾਂ ਜਾਂਦੀ ਆ ਪੂਰੀ ਵੀਡੀਓ ਦੇਖਣ ਤੋਂ ਬਾਅਦ ਫੀਮ ਦੇ ਜੋ ਕਹਿ ਸਕਦੇ ਹੋ ਬੀਜਣ ਦਾ ਤਰੀਕਾ ਸਿੱਖਣ ਤੋਂ ਬਾਅਦ ਉਸਨੇ ਫੀਮ ਨੂੰ ਘਰ ਦੇ ਅੰਦਰ ਬੀਜਣਾ ਸ਼ੁਰੂ ਕਰ ਦਿੱਤਾ ਫਿਰ YouTube ਦੀ ਵੀਡੀਓ ਦੇ ਨਾਲ ਹੀ ਸੋਸ਼ਲ ਮੀਡੀਆ ਦੀ ਮਦਦ ਦੇ ਨਾਲ ਹੀ ਉਹਨਾਂ ਬੂਟਿਆਂ ਦੀ ਦੇਖਰੇਖ ਕਰਦਾ ਰਿਹਾ ਉਹਨਾਂ ਬੂਟਿਆਂ ਨੂੰ ਪਾਲਦਾ ਰਿਹਾ ਤੇ ਆਖਰਕਾਰ ਇਸ ਦੇ ਦਰਮਿਆਨ ਪੁਲਿਸ ਨੂੰ ਸੂਚਨਾ ਮਿਲੀ ਤੇ ਪੁਲਿਸ ਨੇ ਦੱਸੰਦਾ ਕਿ ਅੰਦਰ ਛਾਪਾ ਮਾਰ ਦਿੱਤਾ ਪੁਲਿਸ ਦੱਸਦੀ ਕਿ ਘਰ ਦੇ ਅੰਦਰ ਵਰਦੇ ਸਾਰ ਵਿੜੇ ਦੇ ਨਾਲ ਗੇਟ ਦੇ ਨਾਲ ਲੱਗਦੀ ਖਾਲੀ ਥਾਂ ਤੇ ਅਫੀਮ ਦੇ ਕੱਚੇ ਹਰੇ ਪੌਦੇ ਖਿੜੇ ਹੋਏ ਮਿਲੇ ਫਿਲਹਾਲ ਪੁਲਿਸ ਅਧਿਕਾਰੀ ਅਤੇ ਨੈਪ ਤਹਿਸੀਲਦਾਰ ਸੰਜੀਵ ਦੱਸਦੇ ਨੇ ਕਿ ਉਹਨਾਂ ਤਹਿਸੀਲਦਾਰ ਨੂੰ ਹਦਿਆਤਾਂ ਤੇ ਫਿਲਹਾਲ ਪੌਦਿਆਂ ਨੂੰ ਜੜੋਂ ਪੁੱਟ ਦਿੱਤਾ ਹੈ ਮਾਮਲੀ ਜਾਂਚਕਾਰਾ ਸ਼ਹਾਜਾਦਪੁਰ ਸੀਆਸਟਾਫ ਦੇ ਐਸਆਈ ਜਰਨੈਲ ਸਿੰਘ ਦੱਸਦੇ ਨੇ ਕਿ ਗਿਣਤੀ ਕੀਤੀ ਗਈ ਬੂਟਿਆਂ ਦੀ ਤਾਂ 190 ਬੂਟੇ ਪਾਏ ਗਏ ਇਹਨਾਂ ਬੂਟਿਆਂ ਦਾ ਵਜ਼ਨ ਕੀਤਾ ਤਾਂ 4 ਕਿਲੋ 150 ਗ੍ਰਾਮ ਇਹਨਾਂ ਬੂਟਿਆਂ ਦਾ ਵਜ਼ਨ ਹੋਇਆ ਫਿਲਹਾਲ ਸਰਬਜੀਤ ਦੇ ਖਿਲਾਫ ਪਰਚਾ ਦਰਜ گیا ਪਰ ਫਿਲਹਾਲ ਬਹੁਤ ਵੱਡੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਆ ਸੀਆਈਏ ਸਟਾਫ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਘਰ ਦੇ ਵਿਹੜੇ ਚ ਬੂਟਾ ਲਾਈ ਬੈਠਾ ਪਤੰਦਰ ਕੈਸਾ ਤੇ ਬੂਟਾ ਲੇ ਜੋ ਲਾਈ ਬੂਟਾ ਲਾਈ ਬੈਠਾ ਸੀ ਉਸ ਨੂੰ ਗ੍ਰਫਤਾਰ ਕਰ ਲਿਆ ਗਿਆ ਉਸ ਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ ਸਭ ਤੋਂ ਵੱਡੀ ਜਾਣਕਾਰੀ ਜਿਹੜੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ ਫਿਲਹਾਲ ਦੱਸ ਦਈਏ ਕਿ ਤੁਸੀਂ ਇਸ ਖਬਰ ਨੂੰ ਹੱਦ ਤੱਕ ਸ਼ੇਅਰ ਕਰ ਸਕਦੇ ਹੋ ਆਪਣੀ ਪ੍ਰਤੀਕਿਰਿਆ ਕਮੈਂਟ ਕਰ ਸਕਦੇ ਹੋ